ਜਿਹੜਾ ਮੈਂ ਸਵੇਰੇ ਉਹ ਪਾਇਆ ਸੀਗਾ ਪੋਸਟ, ਉਸ ਤੋਂ ਬਾਅਦ ਕਹਿ ਲਓ ਕਿ ਮਜੀਠੀਆ ਸਾਹਿਬ ਬਥੇਰੇ, ਹੁਣ ਤਾਂ ਮੈਂ ਦੇਖਿਆ ਕਿ ਉਹ ਮਾਮਲਾ ਜਿਹੜਾ ਉਹ ਕਾਫੀ ਉਛਲ ਗਿਆ।
ਜੀ। ਹੂੰ। ਜੀ।
ਦਰਅਸਲ ਕੀ ਹੈ ਕਿ ਪੰਜਾਬ ਸੂਬਾ ਜਿਹੜਾ ਹੈ ਨਾ,
ਹੂੰ।
ਉਹ ਇਸ ਵੇਲੇ ਇਦਾਂ ਕਹਿ ਲਓ ਕਿ ਕੋਈ ਬੰਦਾ ਜਿਹੜਾ ਹੈ ਨਾ ਕਿ ਬੱਸ ਖਲੋਤੀ ਹੈ ਤੇ ਬੱਸ ਭਜਾ ਕੇ ਲੈ ਗਿਆ,
ਹੂੰ।
ਉਹਨੇ ਗੇਅਰ ਮਾਰਿਆ, ਬੱਸ ਸਟਾਰਟ ਕਰ ਲਈ ਆ।
ਜੀ।
ਹੁਣ ਉਹਨੂੰ ਕੋਈ ਹਿਸਾਬ ਕਿਤਾਬ ਨਹੀਂ ਹੈ ਕਿ ਡਬਲ ਕਲੱਚ ਤੇ ਗੇਅਰ ਪੈਣਾ, ਸਿੰਗਲ ਕਲੱਚ ਤੇ ਪੈਣਾ, ਪ੍ਰੈਸ਼ਰ ਬ੍ਰੇਕ ਹੈ ਕਿ ਕਿਸ ਤਰ੍ਹਾਂ ਕੀ ਹਿਸਾਬ ਕਿਤਾਬ, ਉਹ ਬਸ ਉਹ ਕਿੱਥੋਂ ਤੱਕ ਜਾਂਦੀ ਹੈ ਸਾਹਿਬ।
ਹੂੰ। ਬਿਲਕੁਲ, ਬਸ ਜੇ ਤੋਰ ਨਹੀਂ ਆਉਂਦੀ, ਰੋਕਣੀ ਨਹੀਂ ਆਉਂਦੀ ਵਾਲਾ ਕੰਮ ਬਸ।
ਉਹ ਜਿਵੇਂ ਉਹ ਇੱਕ ਪਾਕਿਸਤਾਨੀ ਨਹੀਂ ਸਰੋਆ ਸਾਹਿਬ, ਉਹ ਦੱਸਦਾ, ਕਹਿੰਦਾ ਕਹਿੰਦਾ ਕਿ ਉਹ ਕੋਈ ਬੰਦਾ ਟਰੈਵਲ ਕਰ ਰਿਹਾ ਸੀ ਪਹਿਲੀ ਵਾਰੀ ਬੱਸ ਤੇ, ਤੇ ਉਹ ਡਰਾਈਵਰ ਵੀ ਉਹੋ ਜਿਹਾ ਸੀ, ਉਹਨੇ ਲਿਜਾ ਕੇ ਟਾਹਲੀ 'ਚ ਮਾਰੀ ਤੇ ਉਹਦਾ ਤੇ ਸਿਰ ਖੁੱਲ੍ਹ ਗਿਆ, ਇੱਕ ਪਾਸਿਓਂ ਸਿਰ ਖੁੱਲ੍ਹ ਗਿਆ।
ਹੂੰ। ਜੀ। ਹੂੰ। ਜੀ।
ਤੇ ਜਦੋਂ ਉਤਰਨ ਲੱਗਾ ਉਹਨੇ ਕਿਹਾ, ਵੀਰੇ ਮੈਨੂੰ ਇੱਕ ਗੱਲ ਦੱਸ ਦੀਂ ਕਿ ਜਿੱਥੇ ਟਾਹਲੀ ਨਹੀਂ ਹੁੰਦੀ ਉੱਥੇ ਕਿਵੇਂ ਰੋਕਦੇ ਜੀ,
<laughs> ਉਹ ਹਾਲ ਤੇ ਆਪਣੀ ਸਰਕਾਰ ਦਾ ਹੋਇਆ।
ਹਨਾ? ਇਹ ਇਹ ਸਰ ਇਹ ਹਕੀਕਤ ਹੈ ਇਸ ਵੇਲੇ।
ਹੂੰ।
ਮੈਂ ਮਤਲਬ ਕਿ ਇਹ ਗੱਲ ਬੜੀ ਜ਼ਿੰਮੇਵਾਰੀ ਨਾਲ, ਗੱਲ ਬਹੁਤ ਬੇਹੁਦਾ ਟਾਈਪ ਦੀ ਲੱਗੇਗੀ ਕਿ ਕੋਈ ਬੰਦਾ ਇੱਦਾਂ ਖੜੀ ਬੱਸ 'ਚ ਬੈਠ ਗਿਆ।
ਜੀ। ਹੂੰ।
ਮੈਂ ਕਹਿ ਰਿਹਾ ਕਿ ਲੋਕਾਂ ਨੇ ਬਿਠਾ ਦਿੱਤਾ।
ਜੀ।
ਇਹ ਬੱਸ ਕਿੱਥੋਂ ਤੱਕ ਜਾਂਦੀ ਹੈ, ਕਿੱਥੇ ਦੀ ਬੱਸ ਹੁੰਦੀ ਹੈ, ਮੈਂ ਨਹੀਂ ਕੁਝ ਕਹਿ ਸਕਦਾ।
ਹੂੰ।
ਹੋ ਸਕਦਾ ਚੱਲੀ ਜਾਵੇ, ਮੀਲਾਂ ਮੀਲ ਚੱਲੀ ਜਾਵੇ, ਹੋ ਸਕਦਾ ਟਾਹਲੀ 'ਚ ਵੱਜ ਜਾਵੇ।
ਬਿਲਕੁਲ, ਬਿਨਾਂ ਕਿਸੇ ਦੀ ਯੋਗਤਾ ਯੋਗਤਾ ਚੈੱਕ ਕੀਤੇ ਅਸੀਂ ਭਰੋਸਾ ਕੀਤਾ।
ਮਤਲਬ ਸਾਹਿਬ ਇਸ ਵੇਲੇ ਤੁਸੀਂ ਇੱਕ ਚੀਜ਼ ਦੇਖੋ ਕਿ ਬਈ ਹੋਇਆ ਕੀ ਆ, Seventh Pay Commission ਇਹਨਾਂ ਨੇ ਲਾਗੂ ਕਰਤਾ।
ਹੂੰ। ਜੀ।
ਹੁਣ ਤੁਸੀਂ ਵੀ ਟੀਚਿੰਗ ਲਾਈਨ ਵਗੈਰਾ 'ਚ ਚਲੋ ਹੈਗੇ ਹੋ, ਜਾਣਦੇ ਹੋ, ਹਰੇਕ ਚੀਜ਼ ਦਾ ਇੱਕ ਕਾਇਦਾ ਹੈ।
ਜੀ। ਹੂੰ।
ਇਹਨਾਂ ਨੇ ਨਿਯਮ ਨੋਟੀਫਾਈਡ ਕੀਤੇ ਨਹੀਂ, ਨਿਯਮਾਂ ਦੇ ਵਿੱਚ ਅਮੈਂਡਮੈਂਟ ਕੀਤੀ ਨਾ, ਕਮਿਸ਼ਨ ਲਾਗੂ ਹੋ ਗਿਆ, ਉਹਨੂੰ ਅਦਾਲਤ 'ਚ ਚੈਲੰਜ ਕਰ ਦਿੱਤਾ ਗਿਆ, ਹਾਈ ਕੋਰਟ ਨੇ ਇਹਨਾਂ ਦੇ ਖਿਲਾਫ ਫੈਸਲਾ ਦੇ ਦਿੱਤਾ, ਡਿਵੀਜ਼ਨ ਬੈਂਚ ਕੋਲ ਗਏ, ਉਹਨਾਂ ਨੇ ਕਿਹਾ ਕਿ ਨਾ ਤੁਸੀਂ ਗਲਤ ਹੋ।
ਕੀਤੀ ਨਹੀਂ। ਹੂੰ। ਜੀ। ਹੂੰ।
ਇਹ ਗਏ ਸੁਪਰੀਮ ਕੋਰਟ, ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਗਲਤ ਹੋ।
ਹੂੰ।
ਸਰ ਤਿੰਨ ਥਾਂ ਤੋਂ ਕੇਸ ਹਾਰ ਗਈ ਸਰਕਾਰ। ਜਿਵੇਂ ਹੀ ਕੇਸ ਹਾਰ ਗਈ ਤਾਂ ਫਿਰ ਜੋ ਆਪਣਾ ਪੀ ਪੀ ਐਸ ਸੀ ਹੈ,
ਹੂੰ। ਜੀ, ਟ੍ਰਿਪਲ ਐਸ ਬੀ ਬੋਰਡ ਹੋ ਗਿਆ, ਉਹਨਾਂ ਦੀਆਂ ਸਾਰੀਆਂ ਜਿੰਨੀਆਂ ਵੀ।
ਹਾਂਜੀ ਹਾਂਜੀ, ਸਬਆਰਡੀਨੇਟ ਸਰਵਿਸ ਕਮਿਸ਼ਨ ਹੈ ਜਿਹੜਾ, ਉਹ ਉਹਨਾਂ ਸਾਰਿਆਂ ਨੇ ਜਿਹੜੇ ਪੇਪਰ ਚੱਲ ਰਹੇ ਸੀ ਮੇਰੇ ਖਿਆਲ ਦੇ ਨਾਲ ਪੰਦਰਾਂ ਸੋਲਾਂ ਨੂੰ ਵੀ ਪੇਪਰ ਸੀਗੇ, ਠੀਕ ਹੈ ਨਾ, ਸੁਪਰਡੈਂਟ ਵਗੈਰਾ ਦੇ, ਉਹਨਾਂ ਨੇ ਸਾਰੇ ਹੀ ਯਕਦਮ ਹੋਲਡ ਤੇ ਪਾ ਦਿੱਤੇ ਕਿ ਬਈ ਕਰਾਂਗੇ ਕੀ, ਕਿਉਂਕਿ ਮੁਕੱਦਮੇਬਾਜ਼ੀ ਤੇ ਅਸੀਂ ਹਾਰ ਗਏ ਹਾਂ।
ਜੀ ਜੀ। ਹੂੰ ਹੂੰ ਸੀਗਾ ਜੀ। ਹੂੰ। ਲੈ ਲਓ ਸਰਕਾਰੀ ਨੌਕਰੀਆਂ।
ਤਾਂ ਮਤਲਬ ਕਿ ਸਰਕਾਰੀ ਨੌਕਰੀਆਂ ਨੂੰ ਇੱਕੋ ਵੇਲੇ ਝਟਕਾ ਲੱਗ ਗਿਆ, ਉਹਨਾਂ ਤੇ ਬ੍ਰੇਕ ਲੱਗ ਗਈ ਆ।
ਹੂੰ। ਹੂੰ।
ਤੇ
ਪਰ ਕੱਲ੍ਹ ਹੀ ਇਹ ਕਹਿ ਰਹੇ ਸੀ ਵੀ ਨੌਕਰੀਆਂ ਅਸੀਂ ਹੋਰ ਕੱਢ ਰਹੇ ਹਾਂ, ਤੇ ਉਹ ਜਿਹੜੀਆਂ ਪਹਿਲਾਂ ਮਾੜੀਆਂ ਮੋਟੀਆਂ ਚੱਲ ਰਹੀਆਂ ਸੀ, ਐਗਜ਼ਾਮ ਵਗੈਰਾ ਹੋ ਰਹੇ ਸੀ, ਉਹ ਵੀ ਬੰਦ ਹੋ ਗਿਆ ਕੰਮ।
ਨਹੀਂ ਇਹਨਾਂ ਦੇ ਕਹਿਣ ਨੂੰ ਕੀ ਆ, ਤੇ ਅਰਵਿੰਦ ਕੇਜਰੀਵਾਲ ਦਿੱਲੀ ਨੂੰ ਪੈਰਿਸ ਵੀ ਬਣਾ ਆਏ।
ਹੂੰ।
ਹੁਣ ਮੈਂ ਉਹ ਰੀਲ ਦੇਖ ਰਿਹਾ ਸੀਗਾ ਤੇ ਉਹਦੇ ਵਿੱਚ ਉਹ ਕੋਈ ਕਰ ਰਿਹਾ ਸੀ ਕਮੇਡੀ ਤੇ ਉਹ ਮਾਰ ਰਿਹਾ ਵੈਗਨਰ ਤੇ ਟਾਕੀ, ਉਹ ਕਹਿੰਦਾ ਕਿੱਥੇ ਚੱਲਿਆ?
ਜੀ। ਹੂੰ
ਕਹਿੰਦਾ ਮੈਂ ਪੰਜਾਬ ਚੱਲਿਆ। ਪੰਜਾਬ। ਕਹਿੰਦਾ ਹੁਣ ਤੁਸੀਂ ਦਿੱਲੀ ਦੇ ਬੇਟੇ ਨਹੀਂ? ਨਹੀਂ, ਕਹਿੰਦਾ ਹੁਣ ਮੈਂ ਪੰਜਾਬ ਦਾ ਬੇਟਾ, ਹੁਣ ਮੈਂ ਉੱਥੇ ਹੀ ਚੱਲਿਆ।
ਜੀ।
ਤੂੰ ਕਹਿਣ ਦਾ ਮਤਲਬ ਇਹਨਾਂ ਦਾ ਕੀ ਆ?
ਹੂੰ ਹੂੰ
ਕੋਈ ਕੈਲੀਫੋਰਨੀਆ ਬਣਾ ਦਿੰਦਾ ਪੰਜਾਬ ਨੂੰ, ਕੋਈ ਪੈਰਿਸ ਬਣਾ ਦਿੰਦਾ, ਪਰ ਬਥੇਰਾ ਕੁਝ ਬਣਾਉਂਦੇ ਨੇ ਸਰ ਇਹਨਾਂ ਦੇ ਕਹਿਣ ਨੂੰ ਕਿ।
ਜੀ, ਬਿਲਕੁਲ। ਸਵਿਟਜ਼ਰਲੈਂਡ ਵੀ ਬਣਾਇਆ ਇਹਨੇ ਜੀ। ਹੂੰ
ਪਰ ਹੁਣ ਸਵਾਲ ਤੇ ਇਹ ਆ ਕਿ ਕੀ ਇਹ ਬਿਊਰੋਕਰੇਟਸ ਨੇ ਆਪਣੇ ਪੱਧਰ ਤੇ ਗਲਤੀ ਕੀਤੀ ਆ ਜਾਂ ਕੋਈ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈ?
ਜੀ। ਹੂੰ
ਤੁਸੀਂ ਦੇਖੋ ਨਾ ਕਿੰਨੀਆਂ ਕਾਨੂੰਨੀ ਲੜਾਈਆਂ ਜਿਹੜੀਆਂ ਨੇ ਉਹ ਇੱਥੇ ਹਾਰ ਕੇ ਬੈਠੇ ਨੇ ਇਹ।
ਹੂੰ
ਤਾਂ ਜਵਾਬਦੇਹੀ ਸਰ ਹੈ ਕਿਸ ਦੀ ਹੈ? ਮੈਂ ਤਾਂ ਹੀ ਤਾਂ ਕਹਿ ਰਿਹਾ, ਮੈਂ ਗੱਲ ਨੂੰ ਕੋਈ ਗੈਰ ਜ਼ਿੰਮੇਵਾਰਾਨਾ ਢੰਗ ਨਾਲ ਨਹੀਂ ਕਿਹਾ ਕਿ ਇਹ ਬੱਸ ਤੇ ਸਰ ਐਸਾ ਡਰਾਈਵਰ ਚੜ੍ਹ ਬੈਠਾ, ਹੋ ਸਕਦਾ ਕਿ ਗਾਂਹ ਬੱਸ ਤਾਰਾ ਰੰਪੰਪ ਚੱਲ ਪਵੇ, ਪਰ ਹੋ ਸਕਦਾ ਟਾਹਲੀ ਨੂੰ ਜੱਫਾ ਵੀ ਪੈ ਜਾਵੇ, ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ ਹੈ।
ਜੀ। ਨਹੀਂ, ਬਿਲਕੁਲ ਬਿਲਕੁਲ ਇੱਥੇ। ਹੂੰ ਹੂੰ ਜੀ ਜੀ। ਹੂੰ
ਠੀਕ ਹੈ ਨਾ ਜੀ? ਸੋ ਇਸ ਕਰਕੇ ਪੰਜਾਬ ਦੀ ਹਾਲਤ ਇਸ ਵੇਲੇ ਲਗਭਗ ਲਗਭਗ ਐਸੀ ਬਣੀ ਪਈ ਆ ਜੈਸਾ ਮੈਂ ਜ਼ਿਕਰ ਕੀਤਾ ਕਿ ਕੁਝ ਵੀ ਨਹੀਂ ਹੈ, ਕੱਖ ਵੀ ਨਹੀਂ ਹੈ।
ਜੀ। ਹੂੰ
ਕਿਤੇ ਚੱਕ ਕੇ ਤੁਸੀਂ ਆਹ ਦੇਖੋ, ਅੱਜ ਇੱਕ ਹੋਰ ਇੰਡੈਕਸ ਆਇਆ, ਮੈਂ ਤੁਹਾਨੂੰ ਦੱਸਾਂ ਗੱਲ,
ਜੀ।
ਉਹਦੇ ਵਿੱਚ ਜੋ ਪੰਚਾਇਤਾਂ ਨੂੰ ਇੰਪਾਵਰਡ ਕਰਨ ਦਾ ਇੰਡੈਕਸ ਹੈ ਨਾ, ਜੋ ਇੰਡੀਕੇਸ਼ਨਸ ਨੇ ਉਹਦੇ ਸਟੈਂਡਰਡਸ ਕਹਿ ਲਓ, ਹਾਂ ਸਟੈਂਡਰਡ ਕਹਿ ਲਓ, ਅਸੀਂ ਸਰ ਬਿਹਾਰ ਵਾਲੀ ਸ਼੍ਰੇਣੀ 'ਚ ਫਾਲਨ ਕਰਦੇ ਹਾਂ।
ਜੀ। ਸੂਚੀ ਹੈ ਕਹਿ ਲਓ ਨਾ ਉਹ ਪੂਰੀ। ਜੀ। ਓਹੋ।
ਯੂਪੀ, ਮਹਾਰਾਸ਼ਟਰ, ਕੇਰਲ ਸਾਡੇ ਤੋਂ ਕਿਤੇ ਅੱਗੇ ਨੇ, ਜਦ ਕਿ ਸਾਡਾ ਪੰਚਾਇਤੀ ਰਾਜ, ਪੰਚਾਇਤੀ ਸਿਸਟਮ ਕਿਸੇ ਵੇਲੇ ਆਲਾ ਸੀ।
ਹੂੰ ਹੂੰ ਹੂੰ
ਮਤਲਬ ਕਿ ਅਸੀਂ ਕੋਈ ਕੋਈ ਇਸ ਤਰ੍ਹਾਂ ਦਾ ਇੰਡੈਕਸ ਚੱਕ ਕੇ ਦੇਖ ਲਓ, ਸੂਚੀ ਚੱਕ ਕੇ ਦੇਖ ਲਓ, ਸਾਡੀ ਸਥਿਤੀ ਜਿਹੜੀ ਆ ਬਦਹਾਲ ਹੈ।
ਜੀ। ਹੂੰ
ਗੱਲਾਂ ਕਰਨ ਨੂੰ ਸਰ ਜਿੰਨੀਆਂ ਮਰਜ਼ੀ ਕਰ ਲਓ, ਗੱਲਾਂ ਦਾ ਕੀ ਆ, ਪਰ ਰੌਲਾ ਹੁੰਦਾ ਕਿ ਪਰਫਾਰਮ ਤੁਸੀਂ ਕਿਸ ਤਰ੍ਹਾਂ ਕਰਦੇ ਹੋ, ਡਿਲੀਵਰ ਕਿਸ ਤਰ੍ਹਾਂ ਕਰਦੇ ਹੋ ਤੁਸੀਂ।
ਹੂੰ ਜੀ। ਬਿਲਕੁਲ। ਗੱਲਾਂ ਤੇ ਬਹੁਤ ਕੀਤੀਆਂ ਨੇ, ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਬਹੁਤ ਗੱਲਾਂ ਹੋਈਆਂ ਨੇ, ਉਹਦੇ ਵਿੱਚ ਤਾਂ ਪੈਨਸ਼ਨਰਸ ਨੂੰ ਪੈਨਸ਼ਨਾਂ ਵੀ ਦੇਤੀਆਂ, ਨੌਕਰੀਆਂ ਵੀ ਕੱਢਤੀਆਂ ਨਾ।
ਨਹੀਂ ਚਲੋ ਉਹ ਫੈਸਲੇ ਨੇ, ਕੈਬਨਿਟ ਦੇ ਫੈਸਲੇ ਆ, ਉਹਨਾਂ ਨੇ ਸਹੀ ਪਾਈ ਆ ਤਾਂ ਅੱਗੇ ਉਹ ਲਾਗੂ ਹੋਣੇ ਨੇ।
ਜੀ। ਹੂੰ
ਪਰ ਸਾਡੇ ਪੰਜਾਬ ਦੇ ਵਿੱਚ ਜੇ ਆਪਾਂ ਦੇਖੀਏ ਕਿੰਨੀਆਂ ਭਰਤੀਆਂ ਜਿਹੜੀਆਂ ਅਦਾਲਤਾਂ 'ਚ ਲਟਕੀਆਂ, ਕਿੰਨੇ ਨਿਯੁਕਤੀ ਪੱਤਰ ਹੈ ਜਿਹੜੇ ਹੋਲਡ ਤੇ ਪਏ ਆ, ਜਦ ਕਿ ਮਾਨ ਸਾਹਿਬ ਇਹ ਗੱਲ ਕਹਿੰਦੇ ਸੀਗੇ ਕਿ ਅਸੀਂ ਇਹੋ ਜਿਹੀ ਪ੍ਰਣਾਲੀ ਵਿਕਸਿਤ ਕਰਾਂਗੇ ਕਿ ਕੋਈ ਭਰਤੀ ਲਟਕਵੀਂ ਨਹੀਂ ਜਾਊਗੀ, ਕੋਈ ਵਿਵਾਦ ਪੈਦਾ ਨਹੀਂ ਹੋਊਗਾ।
ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਇੱਥੇ ਤੁਸੀਂ ਦੇਖੋ ਪੇਪਰ ਵੀ ਰੱਦ ਹੋਏ,
ਹੂੰ
ਮਤਲਬ ਨਕਲ ਕਾਂਡ ਵੀ ਵਾਪਰਿਆ, ਆਪਾਂ ਦੇਖਿਆ ਇਸੇ ਰਾਜ ਦੇ ਵਿੱਚ।
ਜੀ ਜੀ। ਯੂ ਜੀ ਸੀ ਉਹ ਸਾਰੇ ਆਪਾਂ ਵੇਖੇ ਜਿਨ੍ਹਾਂ ਤੇ ਗੱਲ ਵੀ ਕੀਤੀ ਆਪਾਂ ਸਾਰਿਆਂ ਨੇ।
ਨਹੀਂ ਨਹੀਂ, ਇੱਥੇ ਜਿਹੜਾ ਪੇਪਰ ਕੰਡਕਟ ਕੀਤਾ ਸੀਗਾ ਸ਼ਾਇਦ ਨਾਇਬ ਤਹਿਸੀਲਦਾਰਾਂ ਵਾਲਾ, ਰੌਲਾ ਪਿਆ ਸੀਗਾ।
ਹੂੰ ਹੂੰ ਉਹਦਾ ਵੀ ਬਹੁਤ ਰੌਲਾ ਪਿਆ ਸੀ, ਬਿਲਕੁਲ ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਜਿਹੜੀਆਂ ਗੱਲਾਂ ਇਹਨਾਂ ਨੇ ਦੂਜੀਆਂ ਸਰਕਾਰਾਂ ਦੀਆਂ ਚੁੱਕ ਕੇ ਕਿਹਾ ਕਿ ਸਾਡੇ ਰਾਜ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਨੂੰ ਪੂਰਨ ਤੌਰ ਤੇ ਬਦਲ ਦੇਵਾਂਗੇ, ਬਦਲਿਆ ਸਰ ਕੁਛ ਨਹੀਂ ਹੈ।
ਹੂੰ
ਬਦਲਿਆ ਕੱਖ ਨਹੀਂ ਹੈ, ਬਸ ਇਹ ਹੈ ਕੁਰਸੀ ਤੋਂ ਸਰੀਰ ਬਦਲ ਗਏ।
ਜੀ।
ਉਹ ਕੈਪਟਨ ਹੋਰੀਂ ਪਾਸੇ ਕਰ ਦਿੱਤੇ ਤੇ ਇਹ ਆ ਗਏ ਆ।
ਹੂੰ।
ਤੇ ਇਹਨਾਂ ਦੀ ਹੁਣ ਤੁਸੀਂ ਦੇਖ ਲਓ ਕਾਰਕਰਦਗੀ ਕਿਹੜੀ ਹੋਣੀ।
ਕੁਰਸੀ ਤੇ ਇੱਕ ਹੋਰ ਸਰੀਰ ਬਦਲਣ ਦੀਆਂ ਗੱਲਾਂ ਵੀ ਹੋ ਰਹੀਆਂ ਨੇ, ਉਹਦੇ ਤੇ ਵੀ ਆਪਾਂ ਕਰਦੇ ਹਾਂ ਗੱਲ।
ਸਾਡੇ ਬੰਦੇ ਆ ਰਿਕਾਰਡ ਬੋਲਦੇ, ਇਹ ਇਹ ਇਹਨਾਂ ਦੇ ਭਾਈ ਰਿਕਾਰਡ ਹੀ ਬੋਲ ਰਹੇ ਨੇ ਸਰ
ਹੂੰ ਹੂੰ। ਪਹਿਲਾਂ ਮਿੰਟੂ ਜੀ ਜਿਹੜੀਆਂ ਗੱਲਾਂ ਕਹੀਆਂ ਨੇ ਪੋਜ਼ੀਟਿਵ, ਜਿਹੜੀਆਂ ਜਿਹਨਾਂ ਨੂੰ ਆਪਾਂ ਮੰਨਦੇ ਹਾਂ ਕਿ ਸ਼ਾਇਦ ਇੱਦਾਂ ਹੋ ਜਾਏ ਤੇ ਚੰਗਾ ਹੋਵੇ, ਪਹਿਲਾਂ ਉਹਨਾਂ ਤੇ ਗੱਲ ਕਰ ਲਈਏ, ਫਿਰ ਜਿਹੜੀ ਤੁਸੀਂ ਕੁਰਸੀ ਵਾਲੀ ਗੱਲ ਕਰੀ ਆ ਆਪਾਂ ਉਸ 'ਤੇ ਵੀ ਗੱਲ ਕਰਾਂਗੇ।
ਜੀ।
ਇਹ ਇੱਕ ਕਹਿ ਰਹੇ ਆ ਜਿਹੜੀ ਗੱਲ ਕੱਲ੍ਹ ਇਹਨਾਂ ਨੇ ਕਹੀ ਵੀ ਭਾਈ ਅਸੀਂ ਵੀ ਸਖਤ ਹਾਂ ਹੁਣ, ਜੇ ਕਿਸੇ ਨੇ ਕੋਈ ਵੱਢੀ ਖੋਰੀ ਲਈ, ਇੱਧਰੋਂ ਪੈਸਾ ਪੂਸਾ ਲਿਆ ਤੇ ਅਸੀਂ ਪਤਾ ਨਹੀਂ, ਉਹ ਆਪਾਂ ਜਿਹੜੀ ਪਿਛਲੇ ਦਿਨੀ ਫਰਾਂਸ ਵਾਲੀ ਗੱਲ ਕੀਤੀ ਸੀ ਉਹ ਇਹਨਾਂ ਨੇ ਸੁਣ ਲਈ ਆ, ਤੇ ਡੀਸੀਜ਼ ਨੂੰ ਜਾਂ ਐਸ ਐਸ ਪੀਜ਼ ਨੂੰ ਇਹਨਾਂ ਨੇ ਕਿਹਾ ਵੀ ਹੁਣ ਨਹੀਂ।
ਨਹੀਂ, ਮੈਨੂੰ ਇੱਕ ਗੱਲ ਦੱਸੋ, ਨਾਲ ਉਹਨਾਂ ਨੇ ਇਹ ਵੀ ਲਿਖਿਆ ਨਾ ਕਿ ਫੀਡਬੈਕ ਜਿਹੜੀ ਉਹ ਐਮ ਐਲ ਐਸ ਨੂੰ ਦਿੱਤੀ ਜਾਊਗੀ, ਤੇ ਕੀ ਸਰਾਰੀ ਸਾਹਿਬ ਤੋਂ ਲਓਗੇ ਫੀਡਬੈਕ ਜਾਂ ਰਤਨ ਸਾਹਿਬ ਤੋਂ ਲਓਗੇ, ਸਿੰਗਲਾ ਸਾਹਿਬ ਤੋਂ ਫੀਡਬੈਕ ਲਈ ਜਾਊਗੀ?
ਹੂੰ ਹੂੰ ਜੀ। ਹੂੰ।
ਤੁਹਾਡੇ ਐਮ ਐਲ ਏ ਤੇ ਆਪ ਇਹੋ ਜਿਹੇ ਵਿਵਾਦਾਂ 'ਚ ਘਿਰੇ ਆ ਸਰ,
ਫਸੇ ਹੋਏ ਆ ਬਿਲਕੁਲ।
ਠੀਕ ਹੈ ਨਾ ਜੀ?
ਹੂੰ।
ਤੁਸੀਂ ਮਤਲਬ ਕਿ ਇਹਨਾਂ ਦਾ ਕੰਮ ਕੀ ਆ ਸਰ? ਜਦੋਂ ਲੱਗਦਾ ਹੈ ਨਾ ਕਿ ਅਸੀਂ ਕਸੂਤੇ ਫਸ ਗਏ, ਜਿਵੇਂ ਕੋਈ ਮੰਨ ਲਓ ਬੰਦਾ ਹੁੰਦਾ ਨਾ ਜਿਹੜਾ ਬੜਾ ਬਦਨਾਮ ਹੁੰਦਾ ਮੇਰੇ ਵਰਗਾ, ਉਹ ਥਾਣੇ ਫਸ ਜਾਂਦਾ,
ਹੂੰ।
ਉਹ ਕਹਿੰਦਾ ਕਿ ਭਈਆ ਮੇਰਾ ਆਖਰੀ ਕੰਮ ਹੈ, ਮੇਰੇ ਕੰਨਾਂ ਨੂੰ ਹੱਥ ਲੱਗੇ ਮੈਨੂੰ ਛੱਡ ਦਿਓ ਜੀ।
ਜੀ।
ਉਹ ਸੌਆਂ ਵੀ ਚੱਕ ਲਊਗਾ, ਸਫਾਈਆਂ ਵੀ ਦੇ ਲਊਗਾ, ਉੱਥੋਂ ਨਿਕਲਿਆ ਕਹਾਣੀ ਫੇਰ ਉਹ ਉਹਦੀ ਹੋਵੇ ਜਿਹਦੀ ਹੋਵੇ।
ਹੂੰ। ਬਿਲਕੁਲ, ਉੱਥੇ ਦਾ ਉੱਥੇ ਫੇਰ। ਹੂੰ।
ਹੱਦ ਇੱਕ ਦੋ ਦਿਨ ਉਹ ਕਹਿ ਲਓ ਕਿ ਸਿੱਧਾ ਚੱਲਦਾ, ਮੁੜ ਕੇ ਫੇਰ ਆਂਦੇ ਹੁੰਦੇ ਨੇ ਲੀਏ ਲੀਏ ਪੁੱਤ ਚੱਲੇ ਤੇ ਕਲੀਏ ਚੱਲੇ ਕਪੂਤ, ਫੇਰ ਉਹ ਕਲੀਏ, ਹਨਾ।
ਜੀ ਜੀ ਜੀ। ਹੂੰ। ਜੀ।
ਇਹ ਹਾਲ ਸਾਡੇ ਹਾਕਮਾਂ ਦਾ ਹੋਇਆ ਪਿਆ। ਜਦੋਂ ਇਹ ਫਸ ਜਾਂਦੇ ਆ ਫਿਰ ਇੱਕ ਮੈਸੇਜ ਦਿਖਾਉਂਦੇ ਆ, ਇੱਕ ਪ੍ਰਭਾਵ ਜਚਾਉਂਦੇ ਆ ਕਿ ਬਈ ਲਓ ਜੀ ਹੁਣ ਸਾਰਾ ਕੁਝ ਠੀਕ ਕਰ ਦਿਆਂਗੇ,
ਹੂੰ।